ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਜਿਹੜਾ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਜਦੋਂ ਇਹ ਜ਼ਿਲ੍ਹਿਆਂ ਦੇ ਵਿੱਚ ਹੜ੍ਹਾਂ ਦੇ ਨਾਲ ਨੁਕਸਾਨ ਹੋਇਆ, ਉਹਦੀ ਫੌਰੀ ਮੀਟਿੰਗ ਸੱਦ ਕੇ ਆਪਾਂ ਪਿੰਡਾਂ ਦੇ ਵਿੱਚੋਂ ਰਾਸ਼ਨ ਇਕੱਠਾ ਕਰਕੇ ਇਹ ਇਲਾਕਿਆਂ ਦੇ ਵਿੱਚ, ਸਕੂਲਾਂ ਦੇ ਵਿੱਚ, ਧਰਮਸ਼ਾਲਾ ਦੇ ਵਿੱਚ, ਗੁਰੂ ਘਰਾਂ ਦੇ ਵਿੱਚ ਲੋਕ ਸੀਗੇ, ਇੱਥੋਂ ਲੰਗਰ ਤਿਆਰ ਕਰਕੇ ਉੱਥੇ ਆਪਾਂ ਪਹੁੰਚਾਉਂਦੇ ਰਹੇ ਹਾਂ।
ਹਾਂ, ਚੱਲੀ ਜਾਂਦੀ ਹੈ।
ਉਹ ਜਿਹੜੀ ਸੇਵਾ ਸੀ ਆਪਣੀ, ਇਹਨਾਂ ਦੇ ਸਾਰੇ ਲੋਕਾਂ ਦੇ ਚੁੱਲ੍ਹੇ ਬੰਦ ਸੀਗੇ।
ਉਹ ਐਂ ਆਂਦੀ ਸੀ ਬੱਚਾ ਹੀ ਥੱਲੇ ਪੈਣ ਜਾਂਦੀ।
ਵੱਡੇ ਪੱਧਰ ਤੇ ਲੋਕਾਂ ਨੇ ਉਹ ਸੇਵਾ ਕੀਤੀ ਆ। ਨਾਲ ਦੀ ਨਾਲ ਜਿਹੜੀ ਆਪਾਂ ਕਮੇਟੀਆਂ ਲਗਾਤਾਰ ਇੱਥੇ ਰਹੇ ਆ, ਇਸ ਇਲਾਕੇ ਦਾ ਸਰਵੇਖਣ ਵੀ ਕਰਿਆ ਬਈ ਕਿੰਨੇ ਪਸ਼ੂਆਂ ਦਾ ਨੁਕਸਾਨ ਹੋਇਆ, ਕਿੰਨੇ ਘਰ ਢਏ ਆ, ਕਿੰਨੀਆਂ ਸਾਡੀਆਂ ਫਸਲਾਂ ਮਰ ਗਈਆਂ, ਕਿੰਨੀਆਂ ਜਿਹੜੀਆਂ ਉਹਨਾਂ ਦੇ ਵਿੱਚ ਬੋਰ ਖਰਾਬ ਹੋਇਆ, ਟਰਾਂਸਫਾਰਮ ਗਿਰੇ ਨੇ, ਮੋਟਰਾਂ ਸੜੀਆਂ ਨੇ, ਉਹ ਸਾਰਾ ਕੁਝ ਆਪਾਂ ਦੇਖਿਆ ਅੱਖੀਂ ਸਾਰਾ ਕੁਝ।
ਹੈ, ਅੱਛਾ, ਕੋਈ ਨਹੀਂ, ਮੈਂ ਕਰਦਾ ਪ੍ਰਬੰਧ ਆ ਮੀਟਿੰਗ ਕਰਕੇ। ਮੈਂ ਆਉਂਗਾ ਯਾਰ ਕਿਰਾ ਨਹੀਂ, ਮੈਂ ਹੱਥ ਨੇ ਜਾਊਂ। ਠੀਕ, ਹਾਂ, ਹੁਣ ਦੱਸ ਤੇਰਾ।
ਫਿਰ ਆਪਣਾ ਨਾਲ ਦੀ ਨਾਲ ਇਹ ਫੈਸਲਾ ਸੀਗਾ ਆਪਣੇ ਪ੍ਰਧਾਨ ਜੀ ਦਾ, ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਕਿਹਾ ਸੀ ਵੀ ਠੀਕ ਹੈ, ਜਿੰਨਾ ਚਿਰ ਆਪਾਂ ਇਹਨਾਂ ਦਾ ਰਾਸ਼ਨ ਦਾ ਕੰਮ ਚਲਾਇਆ ਪਹੁੰਚਾਇਆ, ਨਾਲ ਦੀ ਨਾਲ ਜਿਹੜੀਆਂ ਇਹਨਾਂ ਦੀਆਂ ਜ਼ਮੀਨਾਂ ਜਿੰਨੇ ਕੁ ਆਪਾਂ ਮਦਦ ਕਰ ਸਕਦੇ ਆ, ਜਦੋਂ ਪਾਣੀ ਘਟ ਗਿਆ ਤੇ ਜ਼ਮੀਨ ਪੱਧਰ ਕਰਕੇ ਅੱਗੇ ਆਪਾਂ ਕਣਕ ਦੀ ਬਿਜਾਈ ਨੂੰ ਇਹਨਾਂ ਨੂੰ ਤਿਆਰ ਕਰੀਏ।
ਇੱਕ ਮਿੰਟ। ਗੁਰਦਾਸ
ਉਹ ਆਪਣਾ ਲਗਾਤਾਰ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਕਰਾਹਾਂ ਦੇ ਆਪਣੇ 50-50 ਟਰੈਕਟਰ ਚੱਲਦੇ ਰਹੇ ਲਗਾਤਾਰ, ਉਹਨਾਂ ਦੇ ਵਿੱਚੋਂ ਜਦੋਂ ਜ਼ਮੀਨਾਂ ਤਿਆਰ ਹੋ ਗਈਆਂ ਤਾਂ ਕਿਸਾਨਾਂ ਵੱਲੋਂ ਇਹ ਮੰਗ ਆ ਗਈ ਸੀ ਵੀ ਜ਼ਮੀਨਾਂ ਸਾਡੀਆਂ ਜਿਹੜੀਆਂ ਹੁਣ ਸਮੇਂ ਦੀ ਬਿਜਾਈ ਹੈ, ਜੇ ਅਸੀਂ ਇੱਥੋਂ ਖੁੰਝ ਗਏ ਸਾਡੀ ਬੱਤ ਹੈ ਜਿਹੜੀ ਉਹ ਖੁੰਝ ਜੂਗੀ।
35,000।
ਉਹਦੇ ਨਾਲ ਆਪਾਂ ਫਿਰ ਫੌਰੀ ਮੀਟਿੰਗ ਕਰਕੇ ਸਾਰੇ ਜ਼ਿਲ੍ਹੇ ਵੰਡੇ ਪੂਰੇ ਪੰਜਾਬ ਦੇ। ਆਪਾਂ ਇੱਕ ਬੇਨਤੀ ਕਰੀ ਸੀ ਵੀ ਜਿਹੜੇ ਕਿਸਾਨਾਂ ਨੇ 5 ਕਿੱਲੇ ਬੀਜਣੇ ਆਪਣੇ ਵਰਕਰ ਨੇ, ਉਹ 6 ਕਿੱਲੇ ਮੰਨ ਕੇ ਆਵੇ, ਜਾਣੇ 3500 ਆਪਦੇ ਘਰੋਂ ਪਰਿਵਾਰ ਚੋਂ ਕੱਢ ਕੇ ਉਹ ਇੱਥੇ ਇਹਨਾਂ ਪਰਿਵਾਰਾਂ ਨੂੰ ਦੇਵੇ। ਜੇ ਕਿਸੇ ਨੇ 10 ਕਿੱਲੇ ਬੀਜਣੇ ਆ ਤਾਂ ਉਹ 2 ਕਿੱਲੇ ਬੀਜੇ। ਆਪਣੀਆਂ ਇਕਾਈਆਂ ਨੇ ਪਿੰਡਾਂ ਦੇ ਵਿੱਚੋਂ ਕਿਸੇ ਨੇ 50 ਮਣ ਕਣਕ, ਕਿਸੇ ਨੇ 100 ਮਣ ਕਣਕ, ਕਿਸੇ ਨੇ 50,000 ਲੱਖ ਲੱਖ ਰੁਪਈਆ ਵੀ ਆਪਾਂ ਨੂੰ ਇਸ ਦਿੱਤਾ।
ਇੱਕ ਨਾਲ ਦੀ ਨਾਲ ਆਪਾਂ ਜਿੰਨੀ ਕਣਕ ਇਕੱਠੀ ਹੋਈ ਹੈ, ਆਪਾਂ ਉਹ ਕਣਕ ਨਹੀਂ ਬੀਜੀ, ਉਹ ਸਾਰੀ ਕਣਕ ਸ਼ਿਫਟ ਕਰਦੇ ਰਹੇ ਆ। ਜਿਹੜੀ ਵੀ ਟਰਾਲੀ ਆਉਂਦੀ ਸੀ ਵੇਚ ਕੇ ਵੀ ਜਿੰਨਾ ਬੀਜਿਆ ਆਪਾਂ, ਜਿੰਨਾ ਆਪਾਂ ਲੈਤਾ, ਉਹ ਫਾਰਮਾਂ ਤੋਂ ਲੈਤਾ ਕਿ ਆਪਾਂ ਨਾਲ ਕਹੀ ਸੀ ਵੀ ਕਿਤੇ ਕਿਸਾਨਾਂ ਦਾ ਨੁਕਸਾਨ ਨਾ ਹੋ ਜੇ, ਆਪਾਂ ਫਾਇਦਾ ਕਰਨ ਆਈਏ, ਕੱਲ ਨੂੰ ਕਣਕ ਉਗਰੇ ਨਾ, ਕਿਸੇ ਢੋਲ 'ਚ ਖਰਾਬ ਹੋ ਜੀ ਜਾਂ ਕਿਸੇ ਨੇ ਲੱਗਣ ਤੋਂ ਤੂੜੀ 'ਚ ਰੱਖਤੀ, ਤਾਂ ਆਪਾਂ ਜਿੰਨਾ ਬੀਜ ਲੈਤਾ ਸਾਰਾ ਫਾਰਮਾਂ ਤੋਂ ਲੈਤਾ। ਵੱਡੇ ਪੱਧਰ ਤੇ ਇਹ ਇਲਾਕੇ ਦੇ ਵਿੱਚ ਵੀ ਲੋੜ ਸੀ ਤੇ ਪਿੱਛੇ ਉਹ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਵੀ ਡੀਏਪੀ ਨਹੀਂ ਮਿਲਦੀ ਸੀ। ਆਪਾਂ ਡੀਸੀਆਂ ਨੂੰ ਮਿਲੇ, ਚੀਫਾਂ ਨੂੰ ਮਿਲੇ, ਐਸਐਸਪੀਆਂ ਨੂੰ ਮਿਲੇ, ਆਪਾਂ ਹਜ਼ਾਰ ਹਜ਼ਾਰ, 2-2 ਹਜ਼ਾਰ, 15-1500 ਗੱਟਾ ਡੀਏਪੀ ਦਾ ਲੈ ਕੇ ਇਹਨਾਂ ਨੂੰ ਪਹੁੰਚਾਇਆ। ਨਹੀਂ ਤਾਂ ਬਹੁਤੇ ਲੋਕਾਂ ਨੇ ਆਪਣੇ ਪਿੱਛੇ ਵੀ ਪੰਜਾਬ ਵਾਲਿਆਂ ਨੇ ਉਹ ਡੀਏਪੀ ਬੀਜੀ ਆ ਜਿਹਦੇ ਵਿੱਚ ਯੂਰੀਏ ਦਾ ਸਾਲਟ ਨਹੀਂ ਹੁੰਦਾ। 1300 ਦਾ ਉਹ ਗੱਟਾ ਹੈ, 1350 ਦਾ। ਆਪਾਂ ਇਹਨਾਂ ਲੋਕਾਂ ਨੇ ਜਦੋਂ ਇਹ ਡੀਏਪੀ ਦੇਖੀ ਵੀ ਤੁਹਾਡੇ ਕੋਲ ਡੀਏਪੀ ਲੈ ਕੇ ਆ ਰਹੇ ਹੋ, ਜਿਵੇਂ ਕੋਈ ਨਵੀਂ ਗੱਲ ਕਰੀ ਆ, ਆਪਾਂ ਜਿੰਨੇ ਵੀ ਕਿਸਾਨਾਂ ਨੂੰ ਉਹ ਡੀਏਪੀ ਦਿੱਤੀ ਆ, ਬੀਜ ਦਿੱਤਾ, ਟਰੈਕਟਰ ਆਪਦੇ ਲੈ ਕੇ ਆਏ, ਤੇਲ ਆਪਦਾ ਲੈ ਕੇ ਆਏ, ਬੰਦੇ ਆਪਣੇ, ਤਾਂ ਉਹਨਾਂ ਦੀ ਲਗਾਤਾਰ ਮਦਦ ਕੀਤੀ ਆ।
ਗੁਰਦਾਸਪੁਰ ਕੈਂਪ ਦੀ ਹਿਸਾਬ ਕਰਕੇ ਸਾਰੇ ਖਰਚ Punjab ਕਮੇਟੀ।
ਉਹਦੇ ਵਿੱਚੋਂ ਜਿਹੜੇ ਸਾਡੇ ਕੈਂਪ ਸੀਗੇ ਫਾਜ਼ਿਲਕਾ, ਫਿਰੋਜ਼ਪੁਰ, ਗੁਰਦਾਸਪੁਰ, ਅੰਮ੍ਰਿਤਸਰ ਤੇ ਆਪਣਾ ਕਪੂਰਥਲਾ, ਨਵਾਂ ਸ਼ਹਿਰ, ਜਲੰਧਰ, ਇਹ ਕੈਂਪ ਆਪਣੇ ਚੱਲਦੇ ਸੀ। ਤਾਂ ਨਵਾਂ ਸ਼ਹਿਰ ਵਾਲਿਆਂ ਨੇ ਤਾਂ ਇੱਕ ਪਿੰਡ ਗੋਦ ਲੈਤਾ, ਨਾਲ ਹੀ ਆਪਣੇ ਨੇੜੇ ਆ ਉਹ, 500 ਕਿੱਲਾ ਉਹਦੇ ਬੀਜਿਆ। ਤਾਂ ਕੁਝ ਜ਼ਿਲ੍ਹਿਆਂ ਦੀ ਫੇਰ ਆਪਣੇ ਕੋਲੇ ਪਹੁੰਚ ਕੀਤੀ ਵੀ ਸਾਡੇ ਕੋਲੇ ਨਹੀਂ ਪਹੁੰਚ ਹੋਈ, ਜਿਵੇਂ ਕਪੂਰਥਲਾ 250-300 ਕਿੱਲਾ ਉਧਰ ਆਪਣੇ ਇੱਕ ਪਿੰਡ ਦੇ ਵਿੱਚੋਂ ਗੋਦ ਚ ਲੈਤਾ। ਆਪਾਂ ਜਲੰਧਰ ਦੇ ਵਿੱਚ ਉੱਥੇ ਬੀਜ ਕੇ ਗਏ ਆ। ਜਾਣੇ ਨਾਲ ਦੀ ਨਾਲ ਲਗਾਤਾਰ ਜਿਹੜਾ ਬੀਜਣ ਦਾ ਕੰਮ ਵੀ ਜ਼ਿਲ੍ਹਿਆਂ ਤੋਂ ਅੱਗੇ ਵੱਧਦਾ ਗਿਆ। ਉਵੇਂ ਜਿੱਕਰੀ ਆਪਣੀ ਜਿਹੜੀ ਇੱਥੇ ਸ਼ਿਫਟ ਹੋਇਆ ਜਿਹੜਾ ਬੀਜ ਆਪਣੇ ਕੋਲੇ ਡੀਏਪੀ, ਜਿਵੇਂ ਆਪਾਂ ਕਪੂਰਥਲੇ ਇੱਧਰ ਜਲੰਧਰ ਉਧਰ ਪਹੁੰਚਾਉਂਦੇ ਰਹੇ ਆ, ਸਾਰੇ ਲਗਾਤਾਰ ਜਿਹੜੀ ਆਪਣੀ ਬਿਜਾਈ ਆ ਸ਼ੁਰੂ ਕਰੀ। ਫਿਰ ਆਪਣੇ ਪ੍ਰਧਾਨ ਜੀ ਨਾਲ ਇਸ ਇਲਾਕੇ ਦੇ ਵਿੱਚ ਖਾਸ ਕਰਕੇ ਜ਼ਿਲ੍ਹਾ ਤਰਨਤਾਰਨ, ਇਹਦਾ ਵੀ ਵੱਡੇ ਪੱਧਰ ਤੇ ਨੁਕਸਾਨ ਹੋਇਆ। ਇਹਨਾਂ ਨੇ ਕਿਸਾਨਾਂ ਨੇ ਆਪਣੇ ਨਾਲ ਪਹੁੰਚ ਕੀਤੀ ਵੀ ਪ੍ਰਧਾਨ ਜੀ ਸਾਡੀ ਮਦਦ ਕਰੋ। ਤਾਂ ਇਹ ਆਪਣਾ ਸੱਤਵਾਂ ਅੱਠਵਾਂ ਕੈਂਪ ਹੈ। ਇਹ ਜਮਾ ਆਪਣਾ ਜਿਹੜਾ ਦਰਿਆ ਦੇ ਨਾਲ ਹਰੀਕੇ ਪੱਤਣ ਜਿਹੜਾ ਹੈਡ ਹੈ, ਤਾਂ ਜਿਹੜਾ ਨਵਾਂ ਪੁਲ ਬਣਿਆ ਦਰਿਆ ਦੇ ਜਮਾ ਖੱਬੇ ਹੱਥ ਆਪਣਾ ਇਹ ਕੈਂਪ ਚੱਲ ਰਿਹਾ। ਇਹ ਲਗਾਤਾਰ ਜਿਹੜਾ ਉਵੇਂ ਜਿੱਕਰੀ ਜਿਵੇਂ ਬਿਜਾਈ ਦਾ ਕੰਮ ਹੈ, ਅੱਜ ਵੀ ਜਿਹੜੇ ਇੱਥੋਂ ਟਰੈਕਟਰ ਹੈ ਉਹ ਕਿਸਾਨਾਂ ਦੀ ਕਣਕ ਬੀਜਣ ਗਏ ਨੇ, ਤਾਂ ਲਗਾਤਾਰ ਚੱਲਦਾ ਰਿਹਾ। ਜਿੰਨੇ ਆਪਣੀ ਮਦਦ ਕੀਤੀ ਆ, ਹਜੇ ਵੀ ਜਿਹੜੀ ਆਪਣੀਆਂ ਕਾਈਆਂ ਆਪਣੇ ਪਿੰਡ ਹਜੇ ਰਹਿੰਦੇ ਨੇ, ਉਹਨਾਂ ਨੂੰ ਵੀ ਬੇਨਤੀ ਹੈ ਵੀ ਕਿਸੇ ਕੋਲੇ ਵੀ ਜਿਹੜਾ ਫੰਡ ਹੈ ਹੜ੍ਹ ਪੀੜਤਾਂ ਵਾਸਤੇ ਜਿਹੜਾ ਇਕੱਠਾ ਕੀਤਾ, ਉਹ ਆਪਦੇ ਹੱਥੀਂ ਆ ਕੇ ਲਾ ਦਿਓ, ਆਪ ਬਿਜਾ ਦਿਓ। ਇਹਨਾਂ ਕਿਸਾਨਾਂ ਦੀ ਮਦਦ ਵਾਸਤੇ ਉਹ ਪੈਸੇ ਇਕੱਠੇ ਕਰਿਆ, ਇਹਨਾਂ ਤੇ ਲਾ ਦਿਓ। ਆਪਾਂ ਜਿਹੜੀ ਲਗਾਤਾਰ ਆ ਜਿਹੜੀ ਇਸ ਕੈਂਪ ਦੀ ਕਾਰ ਸੇਵਾ ਹੈ, ਉਹ ਚੱਲ ਰਹੀ ਹੈ। ਤਾਂ ਇਹਦੇ ਸੰਬੰਧ ਦੇ ਵਿੱਚ ਹੀ ਆਪਣੇ ਜਿਹੜੇ ਜਥੇਬੰਦੀ ਦੇ ਪ੍ਰੋਗਰਾਮ ਸੀ, ਉਹ ਫਿਲਹਾਲ ਅਸੀਂ ਰੋਕੇ ਹੋਏ ਸੀਗੇ ਵੀ ਜਿੰਨਾ ਚਿਰ ਇਹ ਕਣਕ ਦੀ ਬਿਜਾਈ ਨਹੀਂ ਹੁੰਦੀ, ਓਨਾ ਨਵਾਂ ਪ੍ਰੋਗਰਾਮ ਨਹੀਂ ਦੇਵਾਂਗੇ। ਪਰ ਸਾਡੀ ਮਜਬੂਰੀ ਬਣਾਈ ਸਰਕਾਰ ਨੇ, ਪ੍ਰਸ਼ਾਸਨ ਨੇ। ਸਾਡਾ ਸਾਰੀ ਜ਼ਿਲ੍ਹਾ ਕਮੇਟੀ ਜ਼ਿਲ੍ਹਾ ਅੰਮ੍ਰਿਤਸਰ, ਉਹਨਾਂ ਤੇ ਵਾਰ-ਵਾਰ ਜਿਹੜੇ ਮੁਕੱਦਮੇ ਪਾਉਣ ਦੀ ਗੱਲ, ਉਹਨਾਂ ਨੂੰ ਜੇਲ੍ਹ ਪਹੁੰਚਾਉਣ ਦੀ ਗੱਲ, ਉਹਨਾਂ ਨੂੰ ਡਰਾਉਣ ਧਮਕਾਉਣ ਦੀ ਗੱਲ ਪ੍ਰਸ਼ਾਸਨ ਆਇਆ ਹੋਇਆ। ਕਿਉਂ ਆਇਆ? ਕਿ ਜਿਹੜੇ ਟੋਲ ਪਲਾਜ਼ਾ ਇਹਨਾਂ ਨੇ ਬੰਦ ਕਰਵਾਇਆ, ਉਹਦੇ ਵਿੱਚ ਐਸਐਸਪੀ, ਡੀਐਸਪੀਆਂ ਦਾ ਹਿੱਸੇ ਨੇ, ਉਹਨਾਂ ਦੇ ਨੇੜੇ ਨੇੜੇ ਆ ਕੇ ਪਲਾਟ ਲੈਤੇ ਆ। ਸਾਡੇ ਆਗੂਆਂ ਨੇ ਜਦੋਂ ਦੱਸਣ ਦੀ ਕੋਸ਼ਿਸ਼ ਕੀਤੀ ਤਾਂ ਉਹ ਚੁੱਭਦੇ ਆ ਪ੍ਰਸ਼ਾਸਨ ਨੂੰ। ਤਾਂ ਉਹ ਇੱਕ ਡੀਐਸਪੀ ਹੈ ਜਿਹੜਾ ਪੂਰਾ ਹੰਕਾਰਿਆ ਹੋਇਆ ਵੀ ਮੈਂ ਬਥੇਰੀਆਂ ਜਥੇਬੰਦੀਆਂ ਵੇਖੀਆਂ, ਤਾਂ ਉਹਦਾ ਸੱਦਾ ਜਿਹੜਾ ਆਪਾਂ ਨੂੰ ਕਬੂਲ ਕਰਿਆ ਵੀ ਭਾਈ ਆਵਾਂਗੇ, ਤਾਂ ਉਹਦੇ ਸਮੇਂ ਦੇ ਵਿੱਚ ਜਿਹੜੀ ਮੀਟਿੰਗ ਕਰਕੇ ਤਗੜਾ ਪ੍ਰੋਗਰਾਮ ਦੇ ਕੇ ਪੰਜਾਬ ਦੇ ਵਿੱਚੋਂ ਪੂਰਾ ਪ੍ਰੋਗਰਾਮ ਦੇਵਾਂਗੇ। ਤੇ ਸਾਰੇ ਜ਼ਿਲ੍ਹੇ ਕਮੇਟੀਆਂ ਨੂੰ, ਬਲਾਕਾਂ ਨੂੰ, ਪਿੰਡ ਇਕਾਈਆਂ ਨੂੰ ਬੇਨਤੀ ਹੈ ਕਿ ਇਸ ਇਸ਼ੂ ਤੇ ਤਿਆਰੀ ਕਰਕੇ ਆਇਓ। ਜਦੋਂ ਹੱਥ ਜੁੜ ਜਾਣ, ਦੁਸ਼ਮਣ ਨੂੰ ਮਾੜਾ ਨਹੀਂ ਦੇਖੀਦਾ ਹੁੰਦਾ। ਤੇ ਐਸਐਸਪੀ ਨੇ ਵੀ ਕਿਹਾ ਹੋਇਆ ਆਪਣੀ ਲੀਡਰਸ਼ਿਪ ਨੂੰ ਵੀ ਮੇਰੇ ਕੋਲੇ 1500 ਮੁਲਾਜ਼ਮ ਹੈ, ਤੁਸੀਂ ਐਵੇਂ ਹੰਕਾਰੇ ਫਿਰਦੇ ਹੋ। ਕਹਿੰਦਾ 1500 ਮੁਲਾਜ਼ਮ ਹੈ ਮੇਰੇ ਕੋਲੇ, ਤੁਹਾਡੇ ਤੇ ਲਾ ਦੂੰਗਾ ਜੇ ਕਿਤੇ ਟ੍ਰੈਫਿਕ ਰੋਕਣ ਦੀ ਕੋਸ਼ਿਸ਼ ਕੀਤੀ। ਤਾਂ ਫਿਰ ਆਪਾਂ ਨੂੰ ਭਰਾਵੋ ਸਾਰੀ ਜਥੇਬੰਦੀ ਨੂੰ ਜਦੋਂ ਜ਼ਿਲ੍ਹਾ ਅਫਸਰ ਇਹ ਕਹੇ ਵੀ ਮੇਰੇ ਕੋਲੇ 1500 ਅਫਸਰ ਹੈ ਤੇ ਫਿਰ ਸਾਡੇ ਕੋਲੇ ਵੀ ਹਜ਼ਾਰਾਂ ਵਰਕਰ ਹੈ, ਤਾਂ ਸਾਨੂੰ ਪੱਕੇ ਡੇਰੇ ਆ ਜਿਹੜੇ ਮੁਕਤਸਰ ਦੇ ਵਿੱਚ ਲਾਉਣੇ ਚਾਹੀਦੇ ਆ। ਮੰਗਾਂ ਬਾਅਦ ਦੀਆਂ ਗੱਲ ਨੇ, ਉਹ ਬਾਅਦ ਦੇ ਇਸ਼ੂ ਹੈ, ਪਰ ਜਦੋਂ ਇੱਕ ਸਿੱਧਾ ਲਲਕਾਰੇ ਬਈ ਮੈਂ ਦੇਖਣਾ, ਤਾਂ ਫਿਰ ਭਰਾਵੋ ਆਪਣੇ ਲਈ ਚੁਣੌਤੀ ਹੈ, ਉਹ ਚੁਣੌਤੀ ਨੂੰ ਕਬੂਲ ਕਰਨਾ ਚਾਹੀਦਾ। ਸਾਰੇ ਜਿਹੜੇ ਮੈਸੇਜ ਹੈ ਪਿੰਡ ਇਕਾਈਆਂ ਨੂੰ, ਬਲਾਕ ਕਮੇਟੀਆਂ ਨੂੰ, ਜ਼ਿਲ੍ਹਾ ਆਗੂਆਂ ਨੂੰ, ਜਿਹੜੇ ਹਜੇ ਤੱਕ ਆਪਣੇ ਕੈਂਪਾਂ ਤੋਂ ਗੈਰ ਹਾਜ਼ਰ ਹੈ, ਜਿਹੜੇ ਲਗਾਤਾਰ ਮੀਟਿੰਗਾਂ ਤੋਂ ਗੈਰ ਹਾਜ਼ਰ ਹੈ, ਜਿਹੜੇ ਪ੍ਰੋਗਰਾਮ ਦੇ ਵਿੱਚ ਨਹੀਂ ਸ਼ਾਮਲ ਹੋਏ, ਉਹਨਾਂ ਨੂੰ ਬੇਨਤੀ ਹੈ ਅੱਜ ਦੀ ਮੀਟਿੰਗ ਤੁਸੀਂ ਉਹਨਾਂ ਨੂੰ ਮੈਸੇਜ ਲਾਓ ਤੇ 20 ਤਰੀਕ ਦੀ ਮੀਟਿੰਗ ਦੇ ਵਿੱਚ ਸਾਰਿਆਂ ਨੂੰ ਇੱਥੇ ਹੀ ਹਾਜ਼ਰ ਕਰੋ। ਤੇ 11 ਤੋਂ ਜਿਹੜੀ 3 ਵਜੇ ਵਾਲੀ ਮੀਟਿੰਗ, ਬਹੁਤੇ ਆਗੂਆਂ ਦੀ ਇਹ ਗੱਲ ਆਈ ਸੀ ਵੀ 3 ਵਜੇ ਸਮਾਪਤੀ ਕਰਿਆ ਕਰੋ, ਦੂਰ ਜਾਣਾ ਹੈ। ਭਰਾਵੋ, ਸਾਡੇ ਵੱਲੋਂ ਤਾਂ 1 ਮਿੰਟ ਨਹੀਂ ਉੱਤੇ ਲੰਘਦਾ, ਪਰ ਜਿਹੜੇ ਤੁਸੀਂ 11 ਤੋਂ 12 ਆਏ ਹੋ ਤਾਂ ਫਿਰ 4 ਵਜੇ ਮੀਟਿੰਗ ਸਮਾਪਤ ਹੋਊ। ਨੋਟ ਕਰਕੇ ਜਾਇਓ ਟਾਈਮ ਆਪਦਾ, ਜਿੰਨੀ ਦੂਰੀ ਹੈ, ਕਿੰਨਾ ਸਮਾਂ ਲੱਗਣਾ, ਘਰ ਤੋਂ ਅੱਧਾ ਘੰਟਾ ਵੱਧ ਟਾਈਮ ਮੰਨ ਕੇ ਚੱਲੋ ਤੇ 11 ਦੀ ਬਜਾਏ 10:30 ਵਜੇ ਇੱਥੇ ਆਓ। ਚਾਹ ਪਾਣੀ ਵੀ ਤਿਆਰ ਹੈ, ਲੰਗਰ ਵੀ ਤਿਆਰ ਹੈ। 11 ਵਜੇ ਪ੍ਰਸ਼ਾਦਾ ਛਕ ਕੇ ਤੇ 3 ਵਜੇ ਨੂੰ ਜਿਹੜੀ ਮੀਟਿੰਗ ਦੀ ਆਪਾਂ ਸਮਾਪਤੀ ਕਰ ਸਕੀਏ। ਜਿੰਨੇ ਕੈਂਪਾਂ ਦੇ ਵਿੱਚ ਸਾਡੇ ਉਹਨਾਂ ਪਰਿਵਾਰਾਂ ਦਾ ਮੈਂ ਬਹੁਤ ਧੰਨਵਾਦ ਕਰਦਾ, ਜਿਨੇ 6 ਤਰੀਕ ਤੋਂ ਲੈ ਕੇ ਆਪਦੇ ਘਰ ਦਾ ਕੰਮ ਛੱਡ ਕੇ ਟਰੈਕਟਰ ਸਾਡੇ ਤੇ ਭੇਜੇ ਹੋਏ ਆ। ਉਹ ਦਵਾ ਦਵ ਬਿਜਾਈ ਕਰ ਰਹੇ ਆ, ਤਾਂ ਉਹਨਾਂ ਦੇ ਟਰਾਲੇ ਇੱਥੇ ਖੜੇ ਆ। ਤਾਂ ਲਗਾਤਾਰ ਜਿਹੜੇ ਉਹ ਨੌਜਵਾਨ, ਭਾਵੇਂ ਉਹਨਾਂ ਦਾ ਡਰਾਈਵਰਾਂ ਦਾ ਨਾਂ ਨਹੀਂ ਦਿੰਦੇ, ਪਰ ਆਏ ਉਹ ਸੇਵਾ 'ਚ ਹੈ, ਲਗਾਤਾਰ ਉਹ ਟਰੈਕਟਰ ਚਲਾ ਰਹੇ ਨੇ। ਅਸੀਂ ਉਹਨਾਂ ਦੀ ਸੇਵਾ ਨਹੀਂ ਕਰ ਸਕੇ। ਡਰਾਈਵਰਾਂ ਦਾ ਨਹੀਂ ਜਾਈਦਾ ਹੁੰਦਾ, ਨਾ ਕਿਸੇ ਲੰਗਰ ਦੇ ਵਿੱਚ ਸਾਡੀ ਪਿੰਡ ਇਕਾਈ ਵਾਲਿਆਂ ਨੇ ਦੁੱਧ ਭੇਜਿਆ, ਤਾਂ ਡਰਾਈਵਰਾਂ ਦੀ ਸਪੈਸ਼ਲ ਵਧੀਆ ਜੇ ਕੋਈ ਅਸੀਂ ਲੰਗਰ ਤਿਆਰ ਨਹੀਂ ਕਰ ਸਕੇ ਉਹਨਾਂ ਨੂੰ, ਉਹਨਾਂ ਦੀ ਜੇ ਕਹਿਣਾ ਹੋਵੇ ਸਾਂਭ ਸੰਭਾਲ, ਉਹਨਾਂ ਨੂੰ ਧੱਕੇ ਦੇ ਨਾਲ ਉਹਨਾਂ ਤੋਂ ਕੰਮ ਲੈਤਾ, ਤਾਂ ਫੇਰ ਵੀ ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ, ਜਿਹੜਾ ਸਮਾਂ ਕੱਢ ਕੇ ਦਵਾ ਦਵ ਸਾਡੇ ਕੈਂਪਾਂ ਦੇ ਵਿੱਚ ਹਾਜ਼ਰੀ ਲਵਾ ਰਹੇ ਹੈ। ਪਰ ਸਰਕਾਰ ਨੂੰ ਚੇਤਾਵਨੀ ਹੈ, ਇੰਨੇ ਕਮਜ਼ੋਰ, ਇੰਨੇ ਨਾ ਸਮਝਣ। ਜੇ ਸਾਡੇ ਮੁੱਖ ਮੰਤਰੀ ਨੇ ਕੁਝ ਕਿਹਾ ਤਾਂ ਉਹਦੇ ਨਾਲ ਵੀ ਨਿਬੜੇ ਆ। ਜੇ ਕੋਈ ਜ਼ਿਲ੍ਹਾ ਪ੍ਰਸ਼ਾਸਨ ਦਾ ਮੁਖੀ ਸਾਡੇ ਨੌਕਰ ਹੈ ਉਹ, ਜੇ ਮਾਲਕ ਨੂੰ ਨੌਕਰ ਹੀ ਤਾੜਨ ਲੱਗ ਜੇ ਤਾਂ ਭਰਾਵੋ ਫਿਰ ਕਿੰਨਾ ਕੁ ਚਿਰ ਉਹ ਚੱਲਦਾ? ਤਾਂ ਅਸੀਂ ਮਾਲਕ ਤੇ ਨੌਕਰ ਮਾਲਕ ਬਣਿਆ ਬੈਠਾ। ਤੁਸੀਂ ਘਰਾਂ ਦੇ ਵਿੱਚੋਂ ਉੱਠ ਕੇ ਆਓ, ਇਹਨਾਂ ਦਾ ਜਿਹੜਾ ਦਿਮਾਗ ਹੈ ਉਹਨੂੰ ਟਿਕਾਣੇ ਤੇ ਲਿਆ ਕੇ ਆਹ ਪ੍ਰੋਗਰਾਮ ਵੀ ਜਿੱਤਾਂਗੇ ਤੇ ਉਹ ਡੀਐਸਪੀ ਦਾ ਜਿਹੜਾ ਹੰਕਾਰ ਹੈ ਉਹ ਵੀ ਲੋਕਾਂ ਦੇ ਸਾਹਮਣੇ ਲੈ ਕੇ ਆਵਾਂਗੇ। ਅੱਜ ਦੀ ਮੀਟਿੰਗ ਦੇ ਵਿੱਚ ਜਿੰਨੇ ਪਹੁੰਚੇ ਹੋ, ਫੇਰ ਬੇਨਤੀ ਹੈ, ਜਿਹੜੇ ਸਾਡੇ ਆਗੂ ਪਿੰਡ ਇਕਾਈਆਂ ਦੇ ਪ੍ਰਧਾਨ, ਬਲਾਕ ਕਮੇਟੀਆਂ ਦੇ ਪ੍ਰਧਾਨ, ਜ਼ਿਲ੍ਹਾ ਕਮੇਟੀ, ਪੰਜਾਬ ਕਮੇਟੀ, ਇਹਨਾਂ ਨੂੰ ਮੈਸੇਜ ਜ਼ਰੂਰ ਲਾਓ ਕਿ 20 ਤਰੀਕ ਨੂੰ 11 ਵਜੇ ਸਾਰੇ ਇੱਥੇ ਪਹੁੰਚ ਕੇ ਅਗਲੇ ਪ੍ਰੋਗਰਾਮ ਦੀ ਵਿਉਂਤਬੰਦੀ ਕਰਕੇ ਉਹ ਪ੍ਰੋਗਰਾਮ ਤੈਅ ਕਰੀਏ। ਉਹ ਵਾਹਿਗੁਰੂ ਜੀ ਕਾ ਖਾਲਸਾ, ਉਹ ਵਾਹਿਗੁਰੂ ਜੀ ਕੀ ਫਤਿਹ।
500।